ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਮੂਮਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਇੱਕ ਗਾਂ ਵਿਕਾਊ ਆ ਜੀ, ਇੱਕ ਤੋਕੜ ਗੱਬਣ ਮੱਝ ਵਿਕਾਊ ਆ ਜੀ। ਠੀਕ ਹੈ ਜੀ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਈ ਜੀ ਦਾ ਨੰਬਰ ਲਾਵਾਂਗੇ ਆਪਾਂ ਭਰਾ ਸਕਰੀਨ ਤੇ। ਠੀਕ ਹੈ ਜੀ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਜੋਗਾ ਜੀ, ਪਿੰਡ ਮੂਮ।
ਠੀਕ ਹੈ ਜੀ।
ਹਾਂਜੀ।
ਵੈੜ ਦੀ ਜਾਣਕਾਰੀ ਦਿਓ ਭਰਾ ਆਪਣੀ।
ਹਾਂ, ਇਹ 20-25 ਦਿਨਾਂ ਦੀ ਸੂਈ ਵੇ ਜੀ।
ਹਾਂਜੀ।
ਬੱਚਾ ਨਾਲ ਆ।
ਹਾਂਜੀ।
ਤੇ ਦੁੱਧ ਜਾਨੀ 15 ਲੀਟਰ, ਆਪਾਂ 14 ਲੀਟਰ ਕਹਾਂਗੇ ਜੀ।
ਠੀਕ ਹੈ ਜੀ।
ਹਾਂ ਹਾਂ, ਅਗਲਾ ਕੋਈ ਦੋ ਡੰਗ ਚਾਰ ਡੰਗ ਚੋ ਕੇ ਲਿਜਾ ਸਕਦਾਗਾ।
ਤੇ ਰੇਟ ਭਰਾ?
ਠੰਡੀ ਸੀਲ ਅੰਤਾਂ ਦੀ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂ।
ਰੇਟ?
ਰੇਟ ਫੋਨ ਤੇ ਕਰ ਦਾਂਗੇ ਜੀ।
ਰੇਟ ਫੋਨ ਤੇ।
ਰੇਟ ਹੋਊ ਬਿਲਕੁਲ ਜਾਇਜ਼।
ਠੀਕ ਹੈ ਜੀ।
ਹਾਂਜੀ ਹਾਂ।
ਲਓ ਭਰਾ ਬੱਸਾ ਜੀ, ਤੋਰ ਦੋ ਭਰਾ। ਲਓ ਜੀ, ਚੈੱਕ ਕਰ ਸਕਦੇ ਹੋ ਕਰਮਾਂ ਵਾਲੀ ਦਾ। ਭਈਆ ਬਚੀਆਂ ਜਾਂ ਦੁੱਧ ਤਾਂ ਨਹੀਂ ਉਹਨਾਂ ਚ?
ਨਹੀਂ ਨਹੀਂ ਵੀਰੇ, ਇਹਨਾਂ ਚ ਕੋਈ ਨਹੀਂ, ਇਹ ਤਾਂ ਊਂ ਤਾਂ ਨਾਰਮਲ ਜਿਹੀਆਂ ਹੀ ਆ।
ਠੀਕ ਹੈ ਜੀ।
ਹਾਂਜੀ ਹਾਂ।
ਲਓ ਭਰਾ ਚੈੱਕ ਕਰ ਸਕਦੇ ਹੋ। ਤੋਰਾ ਤਾਰਾ ਕਰਮਾਂ ਦਾ। ਉਰੀ ਤੋਰ ਲਓ ਭਰਾ, ਬਸ ਕੋਈ ਗੱਲ ਨਹੀਂ, ਇੱਥੇ ਗੇੜਾ ਲਵਾ ਦੋ, ਲਵਾ ਦੋ ਉਰੀ ਬਸ। ਬਸ ਚੈੱਕ ਹੀ ਕਰਾਉਣੀ ਹੁੰਦੀ ਏਦਾਂ। ਮੋੜ ਲਓ, ਮੋੜ ਲਓ ਬਸ। ਲਓ ਜੀ, ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ ਭਰਾ। ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਮੂਮਾ ਤੇ ਜ਼ਿਲ੍ਹਾ ਨੂੰ ਪੈਂਦਾ ਬਰਨਾਲਾ। ਲਓ ਜੀ, ਬਹੁਤ ਠੰਡੀ ਸੀਲ ਆ ਬਾਈ ਕਹਿੰਦਾ। ਬਾਈ ਠੰਡੀ ਸੀਲ ਆ ਬਾਈ?
ਹਾਂ ਹਾਂ, ਠੰਡੀ ਸੀਲ ਵੀਰੇ ਆਂਦਾ ਨੇ, ਚਾਹੇ ਬਿਨਾਂ ਨਿਆਣੇ ਤੋਂ ਅਗਲਾ ਕੋਈ ਚੋਲੇ।
ਚਲੋ ਮਾਰ ਦੋ ਜੀ, ਮਾਰ ਦਿਓ।
ਆਪਾਂ ਧਾਰਾਂ ਮਾਰ ਦਿੰਦੇ ਹਾਂ, ਕੋਈ ਚੱਕਰ ਨਹੀਂ।
ਲਓ ਜੀ।
ਲਓ ਜੀ।
ਚੈੱਕ ਕਰ ਸਕਦਾ ਭਰਾ। ਪਹਿਲਾ ਥਣ ਠੀਕ ਹੈ ਜੀ, ਦੂਜਾ ਜੀ, ਲਓ ਜੀ ਤੀਜਾ।
ਲੈ ਜੀ, ਉੱਥੇ ਦੇ ਮਾਰ।
ਠੀਕ ਹੈ, ਠੀਕ ਹੈ ਜੀ, ਬਹੁਤ ਠੰਡੀ ਸੀਲ ਆ ਭਰਾ।
ਹਾਂਜੀ ਹਾਂ।
ਲੇਵਾ ਵੀ ਫਾੜੀ ਵਾਲਾ ਭਰਾ।
ਹਾਂਜੀ ਹਾਂ ਹਾਂ, ਲੇਵਾ ਐ ਬਣਾਉਂਦੀ ਆ ਪੂਰਾ ਵੀਰੇ।
ਠੀਕ ਹੈ ਜੀ।
ਹਾਂਜੀ ਹਾਂ।
ਹਾਂਜੀ, ਮੱਝ ਦੀ ਜਾਣਕਾਰੀ ਦਿਓ ਜੀ।
ਇਹ ਪਰਸੋਂ ਚੈੱਕ ਕਰਾਈ ਹੈ ਜੀ।
ਹਾਂਜੀ।
2.5 ਮਹੀਨਿਆਂ ਦੀ ਚੈੱਕ ਪਾਸ ਆ।
ਹਾਂਜੀ।
6 ਲੀਟਰ ਦੁੱਧ ਆ ਜੀ ਇਹਦੇ।
ਠੀਕ ਹੈ ਜੀ।
ਠੰਡੀ ਸੀਲ ਆ, ਦੋਨੇ ਟਾਈਮ ਜਨੇ ਦਾਣੇ ਤੇ ਮਿਲਦੀ ਆ।
ਆਪਣੀ ਚੈੱਕ ਕਰਾਈ ਵੀ?
ਹਾਂ, ਆਪਣੇ ਪਰਸੋਂ ਚੈੱਕ ਕਰਾਈ ਹੈ, ਜਿਹੜਾ ਕੋਈ ਆਊਗਾ ਸੌਦਾ ਲੱਗੂ ਜਿਹਦੇ ਨਾਲ, ਆਪਦੀ ਚੈੱਕ ਕਰਾ ਕੇ ਲਿਜਾ ਸਕਦਾਗਾ।
ਹਾਂਜੀ। ਤਸੱਲੀ ਕਰਾ ਕੇ?
ਹਾਂ ਹਾਂ, ਤਸੱਲੀ ਕਰਾ ਕੇ ਲਿਜਾ ਸਕਦਾ ਜੀ।
ਠੀਕ ਹੈ, ਰੇਟ ਭਰਾ ਦਾ?
ਰੇਟ ਇਹਦਾ ਵੀ ਫੋਨ ਤੇ ਕਰ ਦਾਂਗੇ ਜੀ।
ਠੀਕ ਹੈ।
ਹੋਊ ਬਿਲਕੁਲ ਜਾਇਜ਼ ਦੋਨਾਂ ਦਾ।
ਠੀਕ ਹੈ, ਤੋਰ ਦੋ।
ਹਾਂਜੀ।
ਲਓ ਭਰਾ, ਗਾਂ ਤੇ ਮੱਝ ਤੋਕੜ ਗੱਭਣ। ਉਰੀ ਲਿਓ ਭਰਾ, ਉਧਰੋਂ ਵਹੀ ਨੂੰ। ਲਓ ਜੀ, ਮੋੜ ਲਓ ਜੀ ਇੱਥੋਂ ਪਹੁੰਚਾ ਕੇ ਇਧਰ ਹੀ। ਲਓ ਜੀ, ਤੋਰਾ ਤੁਹਾਡੇ ਸਾਹਮਣੇ ਆ। ਲਓ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਮੂਮ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਤੋਕੜ ਗੱਭਣ ਮੱਝ, ਠੀਕ ਹੈ ਜੀ। ਥਣ ਤੁਹਾਨੂੰ ਦਿਖਾ ਦਿੰਦੇ ਫੇਰ। ਠੀਕ ਹੈ ਜੀ, ਤੋਰਾ ਤਾਰਾ ਕਰਮ ਵਾਲੇ ਦਾ ਸੋਹਣਾ ਸੁਨੱਖੀ ਆ। ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਮੂਮ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। Okay bye.